ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬਰਨਾਲਾ ਜ਼ਿਲ੍ਹਾ ਦੇ ਵਿੱਚ ਸੋਲਾਂ ਵਾਲੇ ਮੱਟ ਦੇ ਮੰਦਿਰ 'ਚ। ਅੱਜ ਤੁਹਾਨੂੰ ਅਸੀਂ ਸਾਰੇ ਇਤਿਹਾਸਕ ਜਗ੍ਹਾ ਦਿਖਾਵਾਂਗੇ। ਇੱਥੇ ਕਈਆਂ ਨੇ ਲੋਕਾਂ ਨੇ ਮਤਲਬ ਕਿ ਬਹੁਤ ਸਾਰੀ ਆਪਦੀਆਂ ਅਫਵਾਹਾਂ ਉਡਾਈਆਂ ਵੀਆਂ ਨੇ ਵੀ ਕੋਈ ਕਹਿੰਦਾ ਵੀ ਕੋਈ ਏਦਾਂ ਦੀ ਇਹਦੀ ਸਟੋਰੀ ਹੈ, ਕੋਈ ਕਹਿੰਦਾ ਏਦਾਂ ਦੀ ਸਟੋਰੀ ਆ। ਪਰ ਅਸੀਂ ਇੱਥੇ ਖੁਦ ਆ ਕੇ ਆਪ ਜਾਣਕਾਰੀ ਲੈਤੀ ਹੈ ਇੱਥੋਂ ਦੀ ਵੀ ਇੱਦਾਂ ਦਾ ਕੀ ਗੱਲਬਾਤ ਹੈ। ਇੱਥੇ ਦੀ ਗਊਸ਼ਾਲਾ ਬਣੀ ਹੋਈ ਆ, ਪ੍ਰਾਚੀਨ ਪ੍ਰਾਚੀਨ ਜਗ੍ਹਾ ਨੇ, ਇੱਥੇ ਬਹੁਤ ਸਾਰੀ ਬਿਮਾਰੀਆਂ ਦਾ ਇਲਾਜ ਵੀ ਇੱਥੇ ਹੁੰਦਾ ਗਾ। ਅੱਜ ਤੁਹਾਨੂੰ ਇਹਦੀ ਸਾਰੀ ਗੱਲਬਾਤ ਦੱਸਾਂਗੇ, ਅੱਜ ਤੁਹਾਡੇ ਨਾਲ ਬਣੇ ਰਹੋ। ਅੱਜ ਅਸੀਂ ਅੰਦਰ ਲੈ ਕੇ ਜਾ ਹਾਂਜੀ ਦੋਸਤੋ, ਆਹ ਆ ਗਿਆ ਜੀ ਮਾਤਾ ਦਾ ਮੇਨ ਮੰਦਿਰ ਜੀ, ਜਿੱਥੇ ਸਾਰੇ ਲੋਕ ਮੱਥਾ ਟੇਕ ਕੇ ਆਉਂਦੇ ਆ। ਤੇ ਜੀ ਇੱਥੇ ਮਤਲਬ ਕਿ ਸਾਰੀਆਂ ਬਿਮਾਰੀਆਂ ਦੇ ਇਲਾਜ ਵੀ ਹੁੰਦੇ ਹੈਗੇ, ਜਿਵੇਂ ਹੋ ਗਿਆ ਆਪਣਾ ਟਾਈਫਾਇਡ ਹੋ ਗਿਆ, ਮਾਤਾ ਹੋ ਗਿਆ, ਇੱਥੇ ਨਾ ਸਾਰੀ ਚੀਜ਼ਾਂ ਦਾ ਥੌਲਾ ਪੈਂਦਾ ਗਾ। ਬਾਕੀ ਇੱਥੇ ਇੱਕ ਗੱਲ ਹੋਰ, ਆਪਣੇ ਇੱਥੇ ਇੱਕ ਤਲਾਬ ਆ ਜਿੱਥੇ ਕਹਿੰਦੇ ਜੀ ਚਮੜੀ ਦੇ ਸਾਰੇ ਰੋਗ ਸਹੀ ਹੋ ਜਾਂਦੇ ਹੈਗੇ। ਬਾਕੀ ਤੁਹਾਨੂੰ ਉਹ ਤਲਾਬ ਵੀ ਦਿਖਾਵਾਂਗੇ। ਅੱਜ ਇੱਕ ਵਾਰੀ ਆਪਾਂ ਮਾਤਾ ਦਾ ਦਰਸ਼ਨ ਕਰਾਈਏ ਤੇ ਨਾਲੇ ਦੇਖ ਲਈਏ ਅੰਦਰ ਕੀ ਗੱਲ ਆ। ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਸੰਤਾਂ ਨੇ ਬੈਠ ਕੇ ਤਪੱਸਿਆ ਕਰਕੇ ਮਾਤਾ ਪ੍ਰਗਟ ਕੀਤੀ ਸੀ। ਆਹ ਦੇਖੋ ਜੀ, ਆਹ ਸੰਤਾਂ ਦੀ ਸਮਾਧ ਹੈ ਜੀ, ਜਿਨ੍ਹਾਂ ਨੇ ਇੱਥੇ ਬਹਿ ਕੇ ਤਪੱਸਿਆ ਕੀਤੀ ਸੀ ਤੇ ਮਾਤਾ ਪ੍ਰਗਟ ਕੀਤੀ ਸੀ। ਤੇ ਮਾਤਾ ਦੇ ਪ੍ਰਗਟ ਹੋਣ ਨਾਲ ਹੀ ਇੱਥੋਂ ਦੇ ਮੰਦਿਰ ਦੀ ਸ਼ੁਰੂਆਤ ਹੋਈ। ਦੇਖੋ ਜੀ, ਆਹ ਜੀ ਆਪਣੇ ਸੋਲਾਂ ਮੱਢੀਆਂ ਜਿਨ੍ਹਾਂ ਕਰਕੇ ਇਤਿਹਾਸ ਪਿਆ। ਅਸੀਂ ਕਈ ਜਣਾਂ ਤੋਂ ਇਹ ਜਾਣਕਾਰੀ ਪੁੱਛੀ ਜੀ ਸੋਲਾਂ ਵਾਲੇ ਮੱਢ ਦੀ ਜਾਣਕਾਰੀ ਕਿੱਦਾਂ ਪਈ ਸੀਗੀ, ਪਰ ਕਈ ਲੋਕ ਦੱਸਦੇ ਹੈਗੇ ਕਿ ਇੱਕ ਬੱਸ 'ਚ ਮਤਲਬ ਕਿ ਸਤਾਰਾਂ ਬੰਦੇ ਸੀਗੇ ਵੀ ਜਿਹੜੇ ਕਹਿੰਦੇ ਸੀ ਅਸੀਂ ਦਰਖਤ ਨੂੰ ਹੱਥ ਲਾ ਕੇ ਮੁੜਨਾ ਗਾ, ਪਰ ਉਹਨਾਂ 'ਚੋਂ ਸਾਰੇ ਬੰਦੇ ਦਰਖਤ ਨੂੰ ਹੱਥ ਲਾ ਕੇ ਮੁੜੇ ਸੀ। ਇਹਨਾਂ 'ਚੋਂ ਇੱਕ ਬੰਦਾ ਇੱਦਾਂ ਦਾ ਸੀਗਾ ਜਿਹਨੂੰ ਲੱਗਿਆ ਵੀ ਕਿਸੇ ਤੇ ਬਿਜਲੀ ਨਹੀਂ ਡਿੱਗੀ, ਪਰ ਉਹਨੂੰ ਇੱਦਾਂ ਸੀਗਾ ਕਿ ਮੇਰੇ ਤੇ ਬਿਜਲੀ ਡਿੱਗੂਗੀ ਜਦੋਂ ਮੈਂ ਗਿਆ। ਪਰ ਜਦੋਂ ਉਹ ਉੱਥੋਂ ਗਿਆ, ਉਹਨੂੰ ਛੱਡ ਕੇ ਬਿਜਲੀ ਸਿਰਫ ਸੋਲਾਂ ਬੰਦਿਆਂ ਤੇ ਡਿੱਗੀ, ਜਿੱਦਾਂ ਕਰ ਜਿਹਦੇ ਕਰਕੇ ਇਹ ਇਤਿਹਾਸ ਪਿਆ। ਤੇ ਸਾਨੂੰ ਵੀ ਹਾਲੇ ਇਹਦੀ ਪੂਰੀ ਜਾਣਕਾਰੀ ਨਹੀਂ ਮਿਲੀ। ਅਸੀਂ ਕਈਆਂ ਜਾਣਿਆਂ ਤੋਂ ਪੁੱਛਿਆ ਪਰ ਸਹੀ ਕਿਸੇ ਪਾਸੇ ਨਹੀਂ ਲੱਗੀ। ਜਿੰਨਾ ਸਾਨੂੰ ਪਤਾ ਸੀ ਉਨਾ ਅਸੀਂ ਤੁਹਾਨੂੰ ਦੱਸਤਾ। ਬਾਕੀ ਆਇਓ ਤੁਹਾਨੂੰ ਇਹਦੀ ਇਤਿਹਾਸਕ ਚੀਜ਼ਾਂ ਦਿਖਾਉਣੇ ਆਗੇ ਤੇ ਮੰਦਿਰ ਬਾਰੇ ਕੀ ਖਾਸੀਅਤ ਆ ਉਹ ਦੱਸਾਂਗੇ। ਆਜੋ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਮੰਦਿਰ ਦੇ ਵਿੱਚ, ਉਹ ਪਿੱਪਲ ਕੋਲੇ ਜਿੱਥੇ ਕਹਿੰਦੇ ਵੀ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਤੇ ਆਜੋ ਦੇਖਦੇ ਹਾਂ। ਆਜੋ ਜੀ, ਆਹ ਵਾਲਾ ਪਿੱਪਲ ਆ ਜੀ ਜਿੱਥੇ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਆਜੋ ਤੁਹਾਨੂੰ ਇਹਦੇ ਬਾਰੇ ਵੀ ਦੱਸ ਦਈਏ। ਆਹ ਪਿੱਪਲ ਆ ਜੀ, ਸਾਰੇ ਇੱਥੇ ਜਿਨ੍ਹਾਂ ਦੀ ਸੁੱਖਾਂ ਪੂਰੀਆਂ ਹੁੰਦੀਆਂ ਨੇ ਉਹ ਸਾਰੇ ਇੱਥੇ ਆ ਕੇ ਖੰਭਣੀ ਬੰਨ੍ਹ ਕੇ ਜਾਂਦੇ ਜੀ। ਇੱਥੇ ਮੱਥਾ ਟੇਕਣ ਆਉਂਦੇ ਆ ਲੋਕ ਦੂਰੋਂ ਦੂਰੋਂ ਤੋਂ, ਕਈਆਂ ਦੀ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ ਤੇ ਮਾਤਾ ਦੀ ਕਹਿੰਦੇ ਕਿਰਪਾ ਰਹਿੰਦੀ ਹੈਗੀ ਇੱਥੇ। ਬਾਕੀ ਤੁਹਾਨੂੰ ਅੱਗੇ ਵੀ ਦਿਖਾਵਾਂਗੇ, ਆਜੋ। ਆਹ ਮੰਦਿਰ ਦੇ ਗੇਟ ਨਾਲ ਜੀ ਇੱਕ ਛੋਟਾ ਰਸਤਾ ਪੈਂਦਾ ਗਾ ਜਿਹੜਾ ਸਿੱਧਾ ਤਲਾਬ ਨੂੰ ਜਾਂਦਾ। ਇੱਥੇ ਦੇ ਰਹਿਣ ਵਾਲਿਆਂ ਤੋਂ ਸਾਨੂੰ ਜਾਣਕਾਰੀ ਮਿਲੀ ਜੀ, ਕਹਿੰਦੇ ਇਸ ਦੇ ਤਲਾਬ ਵਿੱਚ ਨਹਾਉਣ ਨਾਲ, ਨਹਾਉਣ ਤੋਂ ਬਾਅਦ ਵੀ ਜਿਹੜੀ ਚਮੜੀ ਦਾ ਪੁਰਾਣਾ ਤੇ ਪੁਰਾਣਾ ਰੋਗ ਆ ਸਾਰਾ ਸਹੀ ਹੋ ਜਾਂਦਾ ਗਾ। ਆਜੋ ਤੁਹਾਨੂੰ ਤਲਾਬ ਵੀ ਦਿਖਾਉਣੇ ਆ ਜੀ, ਕਿਉਂਕਿ ਇਹ ਦਿਖਾਉਣਾ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਸੀਗਾ ਤੇ ਬਹੁਤ ਮੰਨਤ ਆ ਜੀ ਇਹ ਮੰਦਿਰ ਦੀ, ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਆ ਜੀ। ਤੁਹਾਨੂੰ ਤਲਾਬ ਵੀ ਦਿਖਾ ਦਈਏ। ਆਹ ਸਾਡਾ ਤਲਾਬ ਆ ਜੀ। ਇੱਥੇ ਜੀ ਮਤਲਬ ਕਿ ਤੁਹਾਡੇ ਨਹਾਉਣ ਤੋਂ ਬਾਅਦ ਸਕਿਨ ਦੀ ਜਿੰਨੀ ਵੀ ਆ ਪੁਰਾਣੀ ਤੋਂ ਪੁਰਾਣੀ ਬਿਮਾਰੀ ਦੂਰ ਹੋ ਜਾਂਦੀ ਹੈ ਜੀ।
ਇਹ ਤਲਾਅ ਦੇ ਨਾਲ ਹੀ ਇੱਕ ਬਹੁਤ ਪੁਰਾਣਾ ਦਰਖਤ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਹ ਦਰਖਤ ਦੇ ਨਾਲ ਦਰਖਤ ਦੇ ਵਿੱਚ ਇੱਕ ਹੋਰ ਦਰਖਤ ਨਿਕਲਿਆ ਹੋਇਆ ਜੀ। ਕਹਿੰਦੇ ਬਹੁਤ ਪੁਰਾਣਾ ਦਰਖਤ ਹੈ ਜੀ ਇਹ, ਮਤਲਬ ਕਿ ਬਹੁਤ ਮੰਨਤ ਆ ਜੀ ਇਹਦੀ ਵੀ, ਲੋਕ ਇੱਥੇ ਮੱਥਾ ਟੇਕ ਕੇ ਆਉਂਦੇ ਆ ਜੀ। ਆਹ ਮੰਦਿਰ ਦੇ ਸਾਹਮਣੇ ਸਾਨੂੰ ਇੱਕ ਪ੍ਰਾਚੀਨ ਖੂਹ ਮਿਲਿਆ ਜੀ। ਆਜੋ ਇਹਦੇ ਵਿੱਚ ਦੇਖਦੇ ਆ ਪਾਣੀ ਹੈਗਾ ਜਾਂ ਨਹੀਂ। ਖੂਹ ਬਹੁਤ ਡੂੰਘਾ, ਪਰ ਪਾਣੀ ਤਾਂ ਇਹਦੇ 'ਚ ਹੈ ਨਹੀਂ। ਪਰ ਕਮੇਟੀ ਵਾਲਿਆਂ ਦੀ ਬਹੁਤ ਵਧੀਆ ਗੱਲ ਹੈ ਜਿਹੜੇ ਉਹਨਾਂ ਨੇ ਸੇਫਟੀ ਵਾਸਤੇ ਇਹ ਜਾਲ ਲਾ ਰੱਖਿਆ ਵੀ ਤਾਂ ਕਿ ਇਹਦੇ ਵਿੱਚ ਕੋਈ ਡਿੱਗ ਨਾ ਜਾਵੇ। ਪਰ ਕਮੇਟੀ ਵਾਲੇ ਦੀ ਇੱਕ ਗੱਲ, ਕਮੇਟੀ ਵਾਲੇ ਦਾ ਧੰਨਵਾਦ ਕਰਦੇ ਹਾਂ ਜਿਸ ਕਰਕੇ ਉਹਨਾਂ ਨੇ ਇਹ ਚੀਜ਼ਾਂ ਪੁਰਾਣੀਆਂ ਸਾਂਭ ਕੇ ਰੱਖੀਆਂ। ਬਹੁਤ ਪ੍ਰਾਚੀਨ ਚੀਜ਼ਾਂ ਨੇ ਤੇ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।